ਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਤੁਹਾਨੂੰ ਗੋਭੀ ਦੀਆਂ ਵੈਰਾਈਟੀਆਂ ਦਿਖਾਵਾਂ ਜੀ। ਇੱਥੇ ਸਟੋਰ 'ਚ ਖੜ੍ਹੇ ਸੀਗੇ, ਦੇਖੋ ਬਰੋਕਲੀ ਲੌਸ, ਠੀਕ ਆ ਜੀ, ਇਹ ਨਾਲ ਪ੍ਰਾਈਜ਼ ਲਿਖਿਆ ਹੋਇਆ, ਆਹ ਲਿਖਿਆ, ਠੀਕ ਆ ਜੀ, ਇਹ ਬਰੋਕਲੀ ਆ, ਠੀਕ ਆ ਜੀ। ਆਹ ਵੀ ਗੋਭੀ ਆ, ਠੀਕ ਆ ਜੀ। ਇੱਕ ਗੋਭੀ ਆ ਜਾਂਦੀ ਆ, ਦੇਖੋ ਤੁਸੀਂ ਕਿਹੜੀ ਉਹ ਆਉਂਦੀ ਆ। ਇੱਕ ਆਹ ਆ ਜਾਂਦੀ ਆ, ਆਹ ਤਾਂ ਆਪਣੀ ਇੰਡੀਆ ਵਾਲੀ ਉਹ ਆ ਫਿਲਹਾਲ, ਚਲੋ ਠੀਕ ਆ ਜੀ। ਆਹ ਬੰਦ ਆ ਜਾਂਦੀ ਆ, ਪੱਤਾ ਗੋਭੀ ਜਿਹਨੂੰ ਕਹਿੰਦੇ ਆ, ਠੀਕ ਆ ਜੀ। ਆਹ ਦੇਖੋ, ਇੱਕ ਗੋਭੀ ਆ ਜਾਂਦੀ ਆ, ਆਹ ਛੋਟੀਆਂ ਆ ਜਾਂਦੀਆਂ, ਦੇਖੋ ਇਹ ਵੀ ਬੰਦ ਗੋਭੀ ਦੇ ਵਿੱਚ ਆਉਂਦੀਆਂ ਨੇ ਛੋਟੀਆਂ, ਠੀਕ ਆ ਜੀ। ਤੇ ਇੱਕ ਆਹ ਆ ਗਈਆਂ। ਤੁਸੀਂ ਗੋਭੀ ਦੀ ਵੈਰਾਈਟੀ ਦੇਖੋ ਇੱਥੇ ਕਿੰਨੀ ਆ। ਇੱਕ ਆਹ ਆ ਗਈ। ਹੁਣ ਤੁਹਾਨੂੰ ਇੱਕ ਅਲੱਗ ਜਿਹੀ ਕਿਸਮ ਦੀ ਗੋਭੀ ਦਿਖਾਉਣਾ ਮੈਂ, ਤੁਸੀਂ ਦੱਸਿਓ ਵੀ ਹਾਂਜੀ ਵੀ ਕੁਛ ਫਰਕ ਹੈਗਾ ਇਹਦੇ ਵਿੱਚ ਕਿ ਨਹੀਂ, ਵੀ ਜਾਂ ਦੇਖੀ ਆ ਕਦੇ ਕਿ ਨਹੀਂ ਦੇਖੀ। ਆਹ ਦੇਖੋ ਗੋਭੀ ਦੇ ਉੱਤੇ ਡਿਜ਼ਾਈਨ ਦੇਖੋ ਕਿੰਨੇ ਵਧੀਆ ਬਣੇ ਹੋਏ ਨੇ। ਤੇ ਬਾਕੀ ਦੇਖੋ, ਇਹੋ ਜਿਹੀ ਗੋਭੀ ਪਹਿਲਾਂ ਕਦੇ ਦੇਖੀ ਆ ਜਾਂ ਨਹੀਂ ਦੇਖੀ, ਦੱਸਿਓ ਜ਼ਰੂਰ ਹੈ ਨਾ ਕਮੈਂਟਾਂ ਦੇ ਵਿੱਚ। ਮੈਂ ਤਾਂ ਹੀ ਤੁਹਾਨੂੰ ਇੱਥੋਂ ਪਾਈਆਂ ਨੇ ਇੰਗਲੈਂਡ ਤੋਂ, ਵੀ ਤੁਸੀਂ ਦੇਖ ਕੇ ਦੱਸਿਓ। ਠੀਕ ਆ ਜੀ, ਧੰਨਵਾਦ।